ਬਾਬਤ ਤੇ ਆਪਣੇ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਇਹ ਸਰ ਕਿਹੜੇ ਬੰਨ ਤੇ ਖੜੇ ਆ ਜੀ ਆਪਾਂ?
ਆਪਾਂ ਬੁਰਜ ਟਹਿਲ ਦਾਸ ਖੜੇ ਆ ਜੀ ਬੰਨ ਦੇ ਉੱਤੇ।
ਇਹ ਕਿਉਂਕਿ ਇਹ ਕਿਹੜਾ ਮਹਿਕਮਾ ਕਿਹੜਾ ਆਪਣੇ ਕੋਲ?
ਆਪਣਾ PSPCL sub division ਔੜ ਜੀ।
ਮੈਂ ਦੇਖਿਆ ਬੜੀਆਂ ਲਾਈਟਾਂ ਦਾ ਪ੍ਰਬੰਧ ਪੁਖਤਾ ਕੀਤਾ ਹੋਇਆ ਆ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਆ ਕਿ ਕਿੰਨੇ ਕੁ ਏਰੀਏ ਦੇ ਵਿੱਚ ਲਾਈਟਾਂ ਲਗਾ ਚੁੱਕੇ ਆ?
ਇਹ ਸਾਡੇ ਜੇਈ ਸਾਹਿਬ ਖੜੇ ਆ ਜੀ, ਅਮਨਦੀਪ ਸਿੰਘ। ਸਾਡਾ ਆਪਣੇ ਔਰ ਫੀਡਰ ਇਹਨਾਂ ਦੇ ਕੋਲ ਆ, ਜਿਹੜਾ ਕਿ ਇਹਨਾਂ ਦੇ ਕੋਲ ਪਿੰਡ ਵੀ ਕਾਫੀ ਪੈਂਦੇ ਪੰਦਰਾਵਲ ਤੱਕ, ਇੱਧਰ ਬੁਰਜ ਟਹਿਲ ਦਾਸ ਤੱਕ।
ਜੀ।
ਤੇ ਲਗਭਗ ਤਿੰਨ ਹੀ ਟਰਾਂਸਫਾਰਮ ਕੱਢ ਚੁੱਕੇ ਆ ਪਹਿਲਾਂ ਢਾਹ ਲੱਗਣ ਤੋਂ ਪਹਿਲਾਂ।
ਅੱਛਾ, ਯਾਨੀ ਕਿ ਟਰਾਂਸਫਾਰਮਰ ਮੀਂਹ ਦੇ ਉੱਥੇ ਪਾਣੀ ਦੇ ਵਿੱਚ ਸੀ, ਪਾਣੀ ਤੋਂ ਤੁਸੀਂ ਬਾਹਰ ਲੈ ਕੇ ਆਏ ਆ।
ਹਾਂਜੀ, ਇੱਥੇ ਵਿੱਚ ਸੀਗਾ ਪਹਿਲਾਂ। ਨਹੀਂ, ਪਹਿਲਾਂ ਪਾਣੀ ਜਦੋਂ ਇੱਧਰ ਨੂੰ ਆਉਣ ਲੱਗਾ ਸੀ, ਪਹਿਲਾਂ ਹੀ ਸਾਨੂੰ ਜ਼ਿਮੀਂਦਾਰਾਂ ਨੇ ਮੈਸੇਜ ਦੇ ਦਿੱਤਾ ਸੀਗਾ ਕਿ ਤੁਸੀਂ ਆਪਣੇ ਟਰਾਂਸਫਾਰਮ ਲਗਾ ਲਓ, ਲਾ ਲਓ ਥੱਲੇ। ਤੇ ਤਿੰਨ ਟਰਾਂਸਫਾਰਮ ਅਸੀਂ ਲੈ ਕੇ ਆਂਦੇ, ਜਿਹੜਾ ਕਿ ਉਹਨਾਂ ਦਾ 100-150 ਕਿੱਲਾ ਲਗਾਤਾਰ ਸਿੱਧਾ ਹੀ ਖਰਾਬ ਹੋਇਆ ਉਹਨਾਂ ਦਾ, ਰੁੜ ਗਿਆ ਪਾਣੀ ਦੇ ਵਿੱਚ। ਤੇ ਉਸ ਤੋਂ ਬਾਅਦ ਅਸੀਂ ਲਗਾਤਾਰ 20 ਤੋਂ 25 ਰੋਲ ਵੀ ਲਗਾ ਚੁੱਕੇ ਆ ਤਾਰਾਂ ਦੇ, ਤੇ ਲਾਈਟਾਂ ਸਾਨੂੰ DC ਸਾਹਿਬ ਵੱਲੋਂ ਆ ਰਹੀਆਂ ਤੇ ਉਹ ਵੀ ਲਗਾਈ ਜਾ ਰਹੇ ਆ। ਰੋਜ਼ ਦੇ ਘੱਟੋ ਘੱਟ 5-6 ਰੋਲ ਰੋਜ਼ ਦੇ ਲੱਗਦੇ PVC ਦੇ, ਜਿਹੜਾ ਕਿ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਮੰਨ ਲਓ JCB ਚੱਲਦੀਆਂ ਤੇ ਹੋਰ ਵੀ ਕਈ ਟਰਾਲੀਆਂ ਵਗੈਰਾ ਦਰਖਤ ਵੱਢਦੇ, ਰੋਜ਼ ਹੀ 5 ਤੋਂ 7 ਕੇਬਲਾਂ ਦੇ ਰੋਲ ਜਿਹੜੇ 100-100 ਮੀਟਰ ਦੇ, ਉਹਨਾਂ ਦਾ ਨੁਕਸਾਨ ਹੁੰਦਾ।
ਕਿੰਨਾ ਕੁ ਪ੍ਰਬੰਧ ਹੈ ਬੰਨ ਦੇ ਉੱਪਰ ਲਾਈਟ?
ਪੂਰਾ ਪ੍ਰਬੰਧ ਹੈ ਜੀ, ਕਿਸੇ ਪਾਸੇ ਕੋਈ ਸਾਡੀ ਕੇਬਲ ਇੱਦਾਂ ਦੀ ਕੋਈ ਜਗ੍ਹਾ ਨਹੀਂ ਹੋਊਗੀ ਕਿ ਜਿੱਧਰੋਂ ਸਾਡੀ ਸਪਲਾਈ ਨਹੀਂ ਆਉਂਦੀ ਹੋਊਗੀ। ਕਿਆ ਦੇਖ ਲਓ, ਤੁਹਾਡੇ ਕੋਲ ਵੀ ਲਾਈਟ ਚੱਲ ਰਹੀ ਹੈ, ਐਂਡ ਪੁਆਇੰਟ ਹੈ ਇਹ, ਤੇ ਸਾਰੇ ਲਗਾਤੀਆਂ ਵਿਚਾਲੇ ਵੀ ਲਾਈਟਾਂ, ਤੇ ਉੱਧਰਲੇ ਪਰਲੀ ਸਾਈਡ ਵੀ ਜਿਹੜਾ ਪੁਆਇੰਟ ਟੁੱਟਿਆ ਹੋਇਆ, ਉੱਧਰਲੀ ਸਾਈਡ ਵੀ ਅਸੀਂ ਸਪਲਾਈ ਪਹੁੰਚਾਈ ਹੋਈ ਆ।
ਜੀ ਜੀ।
ਇੱਥੋਂ ਲਗਭਗ 500 700-800 ਮੀਟਰ ਹੋਣਾ ਦੂਰ।
ਕਿੰਨੀ ਕੁ ਮੁਸ਼ਕਲ ਆਉਂਦੀ ਹੈ ਕਿਉਂਕਿ ਇਸ ਸਮੇਂ ਦੇ ਦੌਰਾਨ ਕੰਮ ਕਰਨ ਤੇ?
ਮੁਸ਼ਕਲ ਬਹੁਤ ਆ ਰਹੀ ਹੈ ਜੀ, 3 ਦਿਨ ਤੋਂ ਇੰਨਾ ਕੁ ਕੰਮ ਕਰ ਰਹੇ ਆ ਕਿ ਰੋਲ ਤੇ ਰੋਲ ਵਿਛਾ ਰਹੇ ਆ। ਅੱਗੇ ਜਾਂਦੇ ਆ, ਪਿੱਛੇ JCB ਵੱਢ ਦਿੰਦੀ ਆ, ਪਿੱਛੇ ਜਾਂਦੇ ਆ, ਇੱਧਰ ਕੋਈ ਨਾ ਕੋਈ ਲਾਈਟ ਸੁੱਟ ਦਿੰਦੇ ਆ।
ਕਿਉਂਕਿ ਰਾਤ ਦਿਨ ਮੈਂ ਦੇਖਿਆ ਤੁਸੀਂ ਕਾਫੀ ਦਿਨਾਂ ਤੋਂ ਇੱਥੇ ਸੇਵਾ ਦੇ ਰਹੇ ਹੋ। ਇਹ ਤੁਹਾਡੇ ਦੋ ਗਰੁੱਪ ਕੰਮ ਕਰਦੇ ਜਾਂ ਕਿਸ ਤਰ੍ਹਾਂ?
ਅਸੀਂ ਸ਼ਿਫਟਾਂ ਵਿੱਚ ਕੰਮ ਕਰ ਰਹੇ ਹਾਂ ਜੀ, 9 ਤੋਂ 5 ਸਵੇਰ ਨੂੰ ਤੇ 5 ਤੋਂ ਲੈ ਕੇ ਰਾਤ ਤੱਕ, ਜਿਹੜਾ ਕੋਈ ਰੁਕ ਵੀ ਜਾਂਦੇ ਬੰਦੇ ਸਵੇਰ ਤੱਕ, ਜਦ ਤੱਕ ਕੰਮ ਚੱਲਦਾ। 5 ਵਜੇ ਸਵੇਰੇ ਅੱਜ ਰਾਤ ਬੰਦੇ ਗਏ ਆ।